ਮੇਰੇ ਬਾਬਾ ਜੀ ਨੇ ਸਾਈਕਲ ਲਿਆਂਦਾ, ਮੈਨੂੰ ਨੀ ਚਲਾਉਣ ਦਿੰਦਾ। ਸਾਰੇ ਬੋਲੋ ਜੈ ਬਾਬੇ ਦੀ, ਉੱਚੀ ਬੋਲੋ ਜੈ ਬਾਬੇ ਦੀ, ਮੈਨੂੰ ਨਹੀਂ ਸੁਣਿਆ ਜੈ।
ਜੈ ਬਾਬੇ ਦੀ।
ਪ੍ਰੇਤ ਪ੍ਰੇਤ।
ਉਹ ਬਾਬਾ ਜੀ, ਬਾਬਾ ਜੀ, ਬਾਬਾ ਜੀ, ਉਹ ਕੋਈ ਪ੍ਰੇਤ ਨਹੀਂ, ਸੰਗਤਾਂ ਨੇ ਸੰਗਤਾਂ।
ਬਿਠਾਓ।
ਬੈਠੋ। ਇੱਧਰ ਕਿੱਧਰ ਬੈਠ ਰਿਹਾ? ਬਾਬਾ ਜੀ ਦੇ ਨਾਲ ਬੈਠ ਰਿਹਾ। ਬਾਬਾ ਜੀ ਤੈਨੂੰ ਸਾੜ ਕੇ ਸੁਆਹ ਕਰ ਦੇਣਗੇ। ਉੱਥੇ ਬੈਠ।
ਦੱਸੋ
ਪੁੱਛੋ
ਦੱਸੋ।
ਪੁੱਛੋ।
ਓਏ, ਬਾਬਾ ਜੀ ਦੇ ਕਹਿਣ ਦਾ ਮਤਲਬ ਆ ਕਿਵੇਂ ਆਏ ਸੀ?
ਸਾਈਕਲ ਤੇ।
ਉਹ ਸਾਈਕਲ ਤੇ ਆਇਆ ਹੋਵੇ ਭਾਵੇਂ ਜਹਾਜ਼ ਤੇ, ਪਰ ਤਕਲੀਫ ਕੀ ਹੈ, ਦੁੱਖ ਕੀ ਹੈ?
ਬਾਬਾ ਜੀ ਦੀ ਬੜੀ ਮਹਿਮਾ ਸੁਣੀ ਹੈ ਜੀ ਮੈਂ। ਬਾਬਾ ਜੀ ਕਰਨੀ ਵਾਲੇ ਬੰਦੇ ਆ, ਬਹੁਤ ਚੜ੍ਹਾਈ ਆ ਬਾਬਾ ਜੀ ਦੀ। ਇੰਨੀ ਤਾਂ ਮਿਸ ਪੂਜਾ ਦੀ ਵੀ ਨਹੀਂ। ਮਤਲਬ ਬਈ ਕਹਿਣ ਦਾ ਘਰ ਵਾਲੀ ਬਾਬਾ ਜੀ ਵੱਸ ਚ ਕਰਨੀ ਆ, ਹੁੰਦੀ ਨਹੀਂ ਵੱਸ ਚ।
ਮੰਤਰ ਮੈਂ ਪੜ੍ਹ ਦੂੰ, ਕੋਕੇ ਮੈਂ ਜੜ ਦੂੰ, ਘਰ ਵਾਲੀ ਤੇਰੇ ਵੱਸ ਚ ਕਰ ਦੂੰ।
ਕਰ ਦੋ ਕਰ ਦੋ,
ਐ ਨਹੀਂ ਕਰਦੇ ਬਾਬਾ ਜੀ, ਐ ਨਹੀਂ ਕਰਦੇ। ਬਾਬਾ ਜੀ ਦੀ ਸੇਵਾ ਕਰਨੀ ਪੈਂਦੀ ਹੈ।
ਘੁੱਟ ਦੂੰਗਾ ਲੱਤਾਂ ਮੈਂ।
ਲੱਤਾਂ ਤਾਂ ਮੈਂ ਹੀ ਬਹੁਤ ਘੁੱਟ ਦਿੰਨਾ, ਸੇਵਾ ਐ ਕਰੀਦੀ ਐ।
ਐ ਹੁੰਦੀ ਆ।
ਹਾਂ।
ਆ ਲੋ।
ਓਏ ਓਏ ਓਏ, ਐ ਨਹੀਂ, ਮੇਰੇ ਕਹਿਣ ਦਾ ਮਤਲਬ ਪੈਸੇ ਲੱਗਦੇ ਆ, ਪੈਸੇ।
ਕਿੰਨੇ ਪੈਸੇ?
ਪੂਰਾ ਦੋ ਸੌ ਰੁਪਈਆ।
ਘੱਟ ਕਰ ਲਓ ਬਾਬਾ ਜੀ।
ਮੈਂ ਅਮਰੂਦਾਂ ਦੀ ਰੇਹੜੀ ਨਹੀਂ ਲਾਈ ਇੱਥੇ।
ਬਾਬਾ ਜੀ ਸਾੜ ਕੇ ਸੁਆਹ ਕਰ ਦੇਣਗੇ।
ਦੋ ਸੌ ਤੋਂ ਪੰਜੀ ਨਹੀਂ ਘੱਟ ਹੋਣੀ।
ਲੈ ਲਓ।
ਲੈ ਵੀ ਬੱਚਾ, ਮੰਤਰ ਆ ਰਿਹਾ ਹੈ, ਬੋਲਣਾ ਨਹੀਂ ਵਿੱਚ ਕਿਸੇ ਨੇ।
ਮੰਗਲ ਗ੍ਰਹਿ ਤੋਂ ਆ ਰਿਹਾ।
ਹੱਥ ਕਰ, ਮੁੱਠੀ ਬੰਦ ਕਰ ਲਾ। ਇਹ ਮੁੱਠੀ ਖੋਲਣੀ ਨਹੀਂ। ਘਰੇ ਜਾ ਕੇ ਆਪਦੀ ਘਰ ਵਾਲੀ ਦੇ ਅੱਗੇ ਹੱਥ ਝਾੜ ਦੇਈਂ, ਤੇਰੇ ਵੱਸ ਚ ਹੋ ਜਾਏਗੀ, ਤੇਰੀ ਸੇਵਾ ਕਰੂਗੀ ਓਏ ਦਿਨ ਰਾਤੀ।
ਬਾਬਾ ਜੀ ਸਮਝੇ ਨਹੀਂ ਤੁਸੀਂ ਜੀ, ਮੈਂ ਆਪਦੀ ਘਰ ਵਾਲੀ ਦੀ ਗੱਲ ਨਹੀਂ ਕਰਦਾ ਸੀ, ਮੈਂ ਤਾਂ ਤੁਹਾਡੀ ਘਰ ਵਾਲੀ ਦੀ ਗੱਲ ਕਰਦਾ ਸੀ।
ਆ ਥਾਣੇਦਾਰਾ,
ਓਏ ਬੋਲ।
ਓ ਜਾ ਥਾਣੇਦਾਰਾ, ਮੈਨੂੰ ਜੇਲ੍ਹ ਚ ਤੰਨ ਦੇ। ਆ ਮੇਰੀ ਛਾਤੀ ਦੇ ਉੱਤੋਂ ਦੀ ਟੈਂਕ ਚਲਾ ਓਏ। ਓਏ ਓਏ ਮੇਰੇ ਤੇ ਤੋਪਾਂ ਦੇ ਫੈਰ ਮਾਰ। ਓਏ ਮੇਰੇ ਸੀਨੇ ਦੇ ਵਿੱਚ ਗੋਲੀਆਂ ਮਾਰ, ਮੈਨੂੰ ਛੱਲਣੀ ਕਰ ਦੇ, ਸਾਰਾ ਸਾਰਾ ਸਰੀਰ ਛੱਲਣੀ ਕਰ ਦੇ। ਸੌ ਟਿਕਟੌਕ ਦੀ ਮੈਨੂੰ ਕਾਲੇ ਪਾਣੀ ਭੇਜ, ਨਹੀਂ ਤਾਂ ਟਿਕਟੌਕ ਦੀ ਸਹੁੰ ਲੱਗੇ ਅੱਜ ਤੇਰੇ ਥਾਣੇ ਵਿੱਚ ਪਤਾ ਨਹੀਂ ਕੀ ਹੋ ਜਾਣਾ ਓਏ।
ਹਾਂ, ਕੀ ਹੋ ਜਾਣਾ ਦੱਸ? ਬੋਲ, ਬੋਲਦਾ ਕਿਉਂ ਨਹੀਂ? ਕੀ ਹੋ ਜਾਣਾ ਦੱਸ? ਇੱਕ ਤਾਂ ਟਿਕਟੌਕ ਨੇ ਸਾਰੇ ਵਿਗਾੜ ਰੱਖੇ ਆ। ਤੈਨੂੰ ਕੰਮ ਕੀ ਹੈ ਨਾਲ ਮੈਨੂੰ ਦੱਸੀ? ਜੇ ਕੋਈ ਕੰਮ ਹੈਗਾ ਤਾਂ ਠੀਕ ਆ, ਨਹੀਂ ਤਾਂ ਡੰਡੀ ਲੱਗ ਇੱਥੋਂ। ਟਿਕਟੌਕ ਦਾ ਸਟਾਰ ਵੱਡਾ।
ਓਏ ਟਿਕਟੌਕ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਾਨ ਕੱਢ ਲੈ ਥਾਣੇਦਾਰਾ।
ਓਏ, ਤੇਰੇ ਚ ਕਿੰਨੀ ਕੁ ਜਾਨ ਆ ਓਏ? ਭੋਰਾ ਕੁ ਜਾਨ ਆ, ਉਹ ਵੀ ਕੱਢ ਲੈ, ਕੁਛ ਨਹੀਂ ਬਚਣਾ ਤੇਰੇ ਪੱਲੇ। ਪਟਿਆਂ ਨੂੰ ਮਸ਼ੀਨ ਦੇ ਥੱਲੇ ਪਾ ਦੇਣਾ, ਬੰਦ ਕਰਦੇ ਕਰਦੇ ਵੀ ਨਾ ਚਾਰ ਪਟੇ ਲਾ ਜਾਂਦੀ ਆ ਉਹ। ਨਾਲੇ ਤੇ ਚੁੱਪ ਕਰਕੇ ਖੜ ਜਾ, ਮੂੰਹ ਤੇ ਉਂਗਲ ਰੱਖ ਲਾ, ਮੈਂ ਸਾਹਿਬ ਕੋਲੇ ਚੱਲਾਂ।
ਡਰ ਗਏ ਓਏ? ਓ ਜਾ ਸੱਦ ਲੈ ਜਿਹੜੇ ਥਾਣਾ ਸੱਦਣਾ ਹੀ ਮੇਰੇ ਤੇ ਓਏ, ਲੈ ਆ ਦੋ ਚਾਰ ਸਿਪਾਹੀ ਹੋਰ। ਓ ਜੱਟ ਚ ਓਏ ਡਰ ਲੱਗ ਪਿਆ ਨਾ ਤੇ ਕਰ ਲਈਆਂ ਸੀ ਬਦਮਾਸ਼ੀਆਂ ਫੇਰ ਓਏ।
ਹਾਂ ਹਾਂ ਓਏ, ਕੀ ਬੋਲਦਾ ਸੀ ਤੂੰ?
ਸਾਫ਼ ਕਰ, ਸਾਫ਼ ਕਰ।
ਸਾਫ਼ ਕਰਦਾ ਸੀਗਾ। ਤੈਨੂੰ ਕਿਸੇ ਨੇ ਤਾਂ ਖੜ ਜਾ, ਤੇਰੀ ਆਵਾਜ਼ ਉੱਥੋਂ ਤੱਕ ਨਹੀਂ ਪਹੁੰਚਣੀ ਚਾਹੀਦੀ ਸੀ। ਮੂੰਹ ਤੇ ਉਂਗਲ ਰੱਖ, ਆ ਕੇ ਸੁਣਦਾ ਤੇਰੀ ਗੱਲ ਮੈਂ।
ਜੱਟ ਥਾਣੇਦਾਰ ਤਾਂ ਕੀ ਸਿਪਾਹੀ ਤੋਂ ਨਹੀਂ ਡਰਦਾ ਓਏ। ਤੁਸੀਂ ਬਸ ਲਾਈਕ ਕਰ ਦੋ ਜੀ, ਕਮੈਂਟ ਕਰ ਦੋ ਜੀ। ਇਸ ਥਾਣੇਦਾਰ ਨੂੰ ਤਾਂ ਮੈਂ ਹੁਣੇ ਵੇਖ ਲੈਣਾ ਭੈਣ ਦਿਆ ਵੀਰਾ।
ਓਏ ਹਾਂ, ਹੁਣ ਦੱਸ, ਉਧਰ ਖੜਾ ਹੋਣ ਵਾਲੇ। ਹਾਂ, ਕੀ ਕਹਿੰਦਾ ਸੀ?
ਕੌਣ ਕਹਿੰਦਾ ਸੀ?
ਓਏ ਬੋਲ, ਕੀ ਕੰਮ ਕੀ ਆਇਆ ਸੀ ਇੱਥੇ?
ਮੈਂ?
ਹਾਂ, ਮੈਂ ਤੇਰੇ ਮੂੰਹ ਤੇ ਮਾਰਨੀ ਆ, ਬੋਲ। ਹੈ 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 ਲੱਗਾ ਪਿਆ।
ਓ ਥਾਣੇਦਾਰਾ, ਓ ਜੇ ਮੈਂ ਤੈਨੂੰ ਆਪਣੀ ਕਹਾਣੀ ਦੱਸ ਦਿੱਤੀ ਤਾਂ ਤੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਏ, ਜ਼ਮੀਨ ਨਿਕਲ ਜਾਣੀ ਏ ਤੇ ਤੇਰੀ ਕੁਰਸੀ ਹਿੱਲ ਜਾਣੀ ਏ, ਹਿੱਲ ਜਾਣੀ ਏ ਤੇ ਤੂੰ ਥੱਲੇ ਡਿੱਗ ਪੈਣਾ ਥਾਣੇਦਾਰਾ, ਥੱਲੇ ਡਿੱਗ ਪੈਣਾ ਤੂੰ।
ਓਏ ਓਏ, ਤੂੰ ਨਾ ਡਿੱਗ ਪਈ ਥੱਲੇ, ਹਿੱਲੇ ਦਿਮਾਗ ਦੇ ਨਾ ਡਿੱਗ ਪਈ ਥੱਲੇ।
ਹੂੰ
ਤੂੰ ਦੱਸ ਕੀ ਭੌਂਕਦਾ ਕੀ ਸੀਗਾ?
ਓਏ ਥਾਣੇਦਾਰਾ, ਮੈਂ ਆਪਣੀ ਸੱਕੀ ਘਰਵਾਲੀ ਦੇ ਸਿਰ ਵਿੱਚ ਐਡਾ ਮੋਟਾ ਲੋਹੇ ਦਾ ਡੰਡਾ ਮਾਰਿਆ ਓਏ।
ਕਤਲ, ਮਰਡਰ, ਤੂੰ ਆਪਦੀ ਘਰ ਨੂੰ ਮਾਰਤਾ?
ਬਚ ਗਈ ਏ।
ਤੇ ਫੇਰ?
ਹੁਣ ਮੈਂ ਨਹੀਂ ਬਚਦਾ।
ਘਰ ਨਹੀਂ ਤਾਂ ਕੌਣ ਬਚਦਾ?
ਉਹ ਜਨਾਬ, ਮੈਨੂੰ ਲੱਭਦੀ ਫਿਰਦੀ ਏ, ਮੈਨੂੰ ਜੇਲ੍ਹ 'ਚ ਭੇਜੋ, ਮੈਨੂੰ ਕਾਲੇ ਪਾਣੀ ਭੇਜ ਦਿਓ ਜਨਾਬ, ਬਹੁਤ ਕੁੱਟੂਗੀ ਜਨਾਬ।
ਜਾ ਤੂੰ ਯਾਰ, ਤੇਰਾ ਤਾਂ ਸਾਹ ਵਾਲਾ ਕੰਮ ਆ, ਜਾ।
ਉਹ ਜਨਾਬ, ਗੱਲ ਤੇ ਸੁਣੋ, ਮੈਂ ਤੁਹਾਡੇ ਪੈਰੀਂ ਹੱਥ ਲਾਉਣਾ ਜਨਾਬ, ਬਚਾਓ ਮੈਨੂੰ।
ਜਾ ਯਾਰ, ਕਹਿੰਦਾ ਘਰ ਵਾਲੀ ਨਹੀਂ ਛੱਡਦੀ।
ਕਿਸੇ ਗਰੀਬ ਦੀ ਮਦਦ ਤਾਂ ਕੀ ਕਰਨੀ ਹੈ, ਪੁਲਿਸ ਦੰਦ ਕੱਢ ਰਹੀ ਏ।